ਬਾਈ ਮੇਰਾ ਨਾਮ ਅਮਰਿਤਪਾਲ ਹੋ ਕੀ ਹੋਇਆ ਕੀ ਐਕਚੁਅਲੀ ਪਾਜੀ ਮੈਂ ਨਾ ਆਸਟ੍ਰੇਲੀਆ ਤੋਂ ਆਇਆ ਸਾਡੀ ਮੇਰੀ ਪਹਿਲਾਂ ਉੱਥੇ ਮੈਰਿਜ ਹੋਈ ਉਤੋਂ ਦਾ ਰੋਸ ਕਤਮ ਹੋ ਗਿਆ ਤਾਂ ਮੈਂ ਨੂੰ 4 ਸਾਲ ਉੱਥੋਂ ਆਇਨ ਹੋ ਗਏ ਨੇ ਤੇ ਇੱਥੇ ਹੁਣ ਮੈਂ ਆਪਾਂ ਸੈਕੰਡ ਮੈਰਿਜ ਮੈਂ ਕੀਤੀ ਸੀ ਖੰਡੂਰ ਸਾਹਿਬ ਦੀ ਕੁੜੀ ਸੀ ਤੁਹਾਡਾ ਜਿਹੜਾ ਵਿਚੋਲਾ ਸੀ ਮੇਥੇ ਦਾ ਵਿਚੋਲਾ ਉਹਨਾਂ ਰਿਸ਼ਤਾ ਕਰਾਇਆ ਸੀ 25 ਜਨਵਰੀ ਨੂੰ ਮੇਰੀ ਮੈਰਿਜ ਹੋਈ ਆ ਠੀਕ ਹੈ ਜੀ 25 ਜਨਵਰੀ 2025 ਨੂੰ ਹਮ ਤਿੰਨ ਹਫ਼ਤੇ ਪਹਿਲਾਂ ਉਹ ਤੋਂ ਸਾਡੇ ਨਾਲ 2 ਦਿਨ ਸਾਡੇ ਨਾਲ ਇੱਥੇ ਰਹੀ ਬਾਅਦ ਕਹਿੰਦੇ ਮੈਨਾ ਪੇਕੇ ਜਾਣਾ ਤੇ ਉਹਨਾਂ ਉੱਥੇ ਛੱਡ ਕੇ ਆਏ ਆਪਾਂ 5-7 ਦਿਨ ਉੱਥੇ ਰਹੀ ਆ ਉਸ ਤੋਂ ਬਾਅਦ ਫੇਰ ਇੱਥੇ 2 ਦਿਨ ਆਈ ਆ ਸਾਡੇ ਨਾਲ ਰਹਿ ਕੇ ਫੇਰ ਇਹਨਾਂ ਬਪਾਪਾ ਮੈਂ ਜਾਣਾ ਪੇਕੇ ਫੇਰ ਮੈਂ ਫੇਰ ਆਪਾਂ ਅੱਗੇ ਲਿਆਂ 2-3 ਦਿਨ ਉੱਥੇ ਰਹਿ ਕੇ ਆਈ ਆ ਤੇ ਹੁਣ ਕੱਲ ਦੀ ਗੱਲਬਾਤ ਆ ਕਿ ਪਰਸੋਂ ਸ਼ਾਮ ਨੂੰ ਇਹਨੇ ਸਾਰੇ ਬੈਗ ਬੁੱਕ ਦਾ ਸਾਰਾ ਕੋਈ ਪੈਕ ਕਰਕੇ ਸਮਾਨ ਮੇਕਅਪ ਦਾ ਸਾਰਾ ਕੋਈ ਪੈਕ ਕਰਕੇ ਨਾਲ ਕੱਪੜੇ ਫੁੜਵਾ ਕੇ ਬੈਗ ਰੱਖੇ ਕਰਕੇ ਤੇ ਮੈਂ ਅਚਾਨਕ ਆਇਆ 3:00 ਵਜੇ ਸ਼ਾਮ ਨੂੰ ਘਰ ਕੰਮ ਤੋਂ ਲਮਾਰੀ ਖੋਲੀ ਲਮਾਰੀ ਚਾਬੀ ਹੈ ਨਹੀਂ ਸਤੋ ਲਮਾਰੀ ਚਾਬੀ ਹੈ ਨਹੀਂ ਤੇ ਮੈਂ ਇਹਨੂੰ ਕਿਹਾ ਨਾ ਲਮਾਰੀ ਚਾਬੀ ਦੇਈਂ ਆ ਪ੍ਰਭ ਤੇ ਕਹਿੰਦੀ ਹਾਂ ਆ ਆ ਗਈ ਆ ਗਈ ਲੈ ਕੇ ਚ ਚਾਬੀ ਲੈ ਕੇ ਮੈਂ ਚਾਬੀ ਖੋਲ ਕੇ ਲਮਾਰੀ ਖੋਲੀ ਚਰੋਂ ਤੇ ਸਾਰਾ ਕੁਝ ਅੰਦਰੋਂ ਖਾਲੀ ਪਿਆ ਤੇ ਫਿਰ ਇਹਦੇ ਮੈਂ ਡੈਡੀ ਨੂੰ ਫੋਨ ਲਾਇਆ ਮੈਂ ਤੁਹਾਡਾ ਕੋਈ ਪਲਾਨ ਹੈ ਤੁਹਾਨੂੰ ਕੱਲ ਇਹਨੂੰ ਕੱਲ ਲੈ ਕੇ ਜਾਂਦਾ ਕਹਿੰਦਾ ਨਹੀਂ ਸਾਡਾ ਤਾਂ ਕੋਈ ਪਲਾਨ ਨਹੀਂ ਆਪਾਂ ਵਾਪਸ ਲੈ ਕੇ ਜਾਂਦਾ ਤੇ ਫਿਰ ਸਾਡੀ ਮਤਲਬ ਅਸੇ ਡੀ ਨਾਲ ਗੱਲ ਕਰਾਈ ਕਹਿੰਦਾ ਜੇ ਆਪਾਂ ਆਵਾਂਗੇ ਤੇ ਆਪਾਂ ਤੁਹਾਨੂੰ ਦਿਨੇ ਆਵਾਂਗੇ ਤੁਹਾਨੂੰ ਦੱਸ ਕੇ ਆਵਾਂਗੇ ਤੁਹਾਨੂੰ ਪੁੱਛ ਕੇ ਲੈ ਕੇ ਜਾਵਾਂਗੇ ਏ ਵੀ ਕਹਿੰਦਾ ਨਹੀਂ ਨਹੀਂ ਮੈਂ ਤਾਂ ਉਦਾਂ ਪੈਕ ਕੀਤਾ ਸਾਮਾਨ ਤੇ ਬਾਹਰ ਘੱਟਾ ਪੈਂਦਾ ਵਾ ਤੇ ਮੈਂ ਪੈਕ ਕਰਕੇ ਦਦਨੀ ਅਲਮਾਰੀਆ ਘੱਟਾ ਘੁੱਟਾ ਪੈਂਦਾ ਤੇ ਮੈਂ ਬੈਗ ਚ ਪੈਕ ਕਰਕੇ ਦਦਨੀ ਕਿਹੜਾ ਕੱਪੜੇ ਮੈਂ ਪਾਉਣੇ ਆ ਚਲੋ ਗੱਲ ਠੰਡੀ ਹੋ ਗਈ ਆਪਾਂ ਹਾਸੇ ਪਾਤੀ ਆ ਡੈਡੀ ਕਹਿੰਦਾ ਨਹੀਂ ਆਪਾਂ ਕਿਹਨੇ ਲੈਣ ਨਹੀਂ ਹੋਣਾ ਠੀਕ ਆ ਆਪਾਂ ਹਾਸੇ ਕਰਕੇ ਰਤੀ ਮਤਲਬ ਸੌਂ ਗਏ ਆਪਾਂ ਮੀਆਂ ਬੀਵੀਆਂ ਦਾ ਆਪਾਂ ਕਰਦੇ ਹੁੰਦੇ ਠੀਕ ਆ ਮੈਨੂੰ ਕਹਿੰਦੀ ਨਹੀਂ ਜਾ ਮੈਂ ਤੁਹਾਨੂੰ ਛੱਲੇ ਕੇ ਜਾ ਸਾਦੀਆਂ ਕਰੀ ਮੈਂ ਤੁਹਾਡੇ ਨਾਲ ਰਾਵਾਂਗੀ ਮੇਰੇ ਸਵੇਰੇ ਦਾ ਟਾਈਮ ਤੇ ਵਾਈਬ੍ਰੇਸ਼ਨ ਫੋਨ ਤੇ ਹੋਈ ਹੈ ਮੇਰੇ ਵੀ ਅਲਾਰਮ ਲੱਗਾ ਹੁੰਦਾ ਫੋਨ ਤੇ ਤੇ ਇਹਦੇ ਫੋਨ ਦੀ ਵਾਈਬ੍ਰੇਸ਼ਨ ਹੋਈ ਮੈਂ ਸ਼ਰ ਮੇਰਾ ਫੋਨ ਵੱਜਾ ਮੈਂ ਅਲਾਰਮ ਬੰਦ ਕੀਤਾ ਮੈਂ ਫੇਰ ਸੌਂ ਗਿਆ ਉਸ ਤੋਂ ਬਾਅਦ ਜਦੋਂ ਸਵੇਰ ਇਹਨੂੰ ਪ੍ਰਵਾਹ ਦਿੱਤੀ ਪਹਿਲਾਂ ਚੈੱਕ ਹੁੰਦੀਆਂ ਕਿ ਥੱਲੇ ਸਾਡੇ ਨਾਲ ਨੌਂਡੇ ਥੱਲੇ ਕਹਿੰਦੀਆਂ ਮਮੇਤੀ ਨੌਂਡੇ ਜੇ ਕਹਿੰਦੀਆਂ ਕਹਿੰਦੀ ਨੌਂਡੇ ਆ ਸਾਨੂੰ ਸੇ ਬੂਹਾ ਖੁੱਲਣ ਦੀ ਆਵਾਜ਼ ਆਈ ਜੇ ਉਸ ਤੋਂ ਬਾਅਦ ਆਪਾਂ ਭੱਜ ਕੇ ਗਏ ਇਹਦੇ ਮਗਰ ਉੱਥੇ ਕੁਝ ਨਹੀਂ ਫਿਰ ਆਪਾਂ ਪੁਛ ਬਰਤਾਲ ਕੀਤੀ ਉੱਥੇ ਪਟੂਰੇਆਂ ਵਾਲਾ ਸਾਹਮਣੇ ਰੇੜੀ ਲੁੰਦਾ ਉਹਨੂੰ ਪੁਛ ਬਰਤਾਲ ਕੀਤੀ ਕਿ ਕੁੜੀ ਕੋ ਜਾਈ ਚੂੜੇ ਵਾਲੀ ਅੰਦਰੋਂ ਗਲੀ ਚ ਨਿਕਲੀ ਆ ਉਹ ਕਹਿੰਦੇ ਹਾਂਜੀ ਬਾਜੀ ਕੁੜੀ ਇੱਕ ਚੂੜਿਆ ਲਈ ਨਾਲ ਮੁੰਡਾ ਸੀ ਉਹਦੇ ਸਰਦਾਰ ਜਾ ਉਹ ਚਪੋਟਲੀ ਪੜੀ ਸੀ ਸਮਾਨ ਫੜਿਆ ਤੇ ਕੁੜੀ ਭੱਜ ਕੇ ਗੱਡੀ ਚ ਬਹਿ ਕੇ ਸਵਿਫਟ ਵਿੱਚ ਤੇ ਦੋਨਿਆਂ ਨੇ ਚੱਲ ਗਏ ਆ ਤੇ ਫਿਰ ਮੈਂ ਹੁਣ ਥਾਣੇ ਆ ਕੇ ਦਰਖਾਸਤ ਦਿੱਤੀ ਆ ਤੇ ਉਹਨਾਂ ਨੂੰ ਕਿਹਾ ਕਿ ਸਾਡਾ ਸਾਡਾ ਸਮਾਨ ਲਿਮਾਰੀ ਵਿੱਚੋਂ ਮੈਨੂੰ ਸਾਨੂੰ ਸ਼ੱਕ ਆ ਕਿ ਸਮਾਨ ਸਾਰਾ ਲੈ ਗਏ ਉਹਨਾਂ ਨੇ ਮੈਨੂੰ ਪਰਮਿਸ਼ਨ ਦਿੱਤੀ ਕਿ ਤੁਸੀਂ ਲਿਮਾਰੀ ਤੋੜ ਕੇ ਚੈੱਕ ਕਰਕੇ ਵੇਖ ਸਕਦੇ ਜੀ ਫਿਰ ਮੈਂ ਅਲਮਾਰੀ ਤੋੜਨ ਦੋ ਬੰਦੇ ਲੈ ਗਿਆ ਆ ਆਪਾਂ ਅਲਮਾਰੀ ਤੋੜ ਕੇ ਸਾਰੀ ਖੋਗ ਚੈੱਕ ਕੀਤੀ ਵਿੱਚੋਂ ਸਾਰਾ ਸੋਨਾ ਗਿਆ ਆ ਮੇਰਾ ਕੈਸ਼ ਗਿਆ ਆ ਸਾਡੇ ਸਾਰੇ ਕੱਪੜੇ ਗਿਆ ਆ ਜਿਹੜੇ ਦਿੱਤੀ ਮੇਕਅਪ ਸਾਮਾਨ ਸਾਰਾ ਕੋਈ ਟੋਟਲੀ ਮੇਰਾ ਸੋਨਾ ਇੱਕ ਤੇ ਸੈੱਟ ਪਿਆ ਸੀ ਉਹਨੂੰ ਆਪਾਂ ਜਿਹੜਾ ਵਿਆਹ ਤੇ ਦਿੰਦੇ ਆ ਫਿਰ ਇੱਕ ਘਾਹ ਸੈੱਟ ਤੇ ਸੋਨੇ ਲੈ ਕੇ ਨਾਲ ਈਰਿੰਗਸ ਆ ਤੇ ਨਾਲ ਰਿੰਗਸ ਜਿਹੜੇ ਕੈਸ਼ ਮੇਰਾ ਲੱਖ ਰੁਪਿਆ ਆਪਾਂ ਬੈਂਕ ਤੋਂ ਕਢਾਇਆ ਸੀ ਸਾਡੇ ਕੋਲ ਕਾਪੀਸ ਮੈਂ ਕਢਾ ਕੇ ਤੁਹਾਡਾ ਕੰਮ ਡੇਲੀ ਬੇਸ ਤੇ ਦਿੰਦੇ ਆ ਆਪਾਂ ਤਨੈਸ ਦਾ ਕੰਮ ਤੇ ਮੈਂ ਉਹ ਲਿਖੜਾ ਰੱਖਿਆ ਸੀ ਲੱਖ ਰੁਪਏ ਉਹ ਹੀ 50000 ਰੁਪਏ ਮੇਰਾ ਆਪਣਾ ਪਹਿਲਾਂ ਜਿਹੜੀ ਸਾਡੀ ਸੇਲ ਹੁੰਦੀ ਉਹ ਪਈ ਤੇ ਨਾ ਸਕਣ ਸੁਗੰਦੇ ਚਾਹੇ ਤੇ ਹੀ ਉਹ ਸਾਰੇ ਗੈਪ ਤਿੰਨ ਸਾਢੇ ਤਿੰਨ ਚਾਰ ਟੋਲੇ ਦਾ ਸਾਡਾ ਹਾਰੇ ਉਹ ਗੈਪ ਇਹ ਰਿੰਗ ਸੀ 2 ਟੋਲੇ ਦੇ ਉਹ ਗੈਪ ਮੁੰਦਰੀ ਉਹਨਾਂ ਦੇ ਪੇਕੇ ਨਾਲ ਗੱਲ ਹੋਈ ਹਾਂਜੀ ਡੈਡੀ ਨਾਲ ਗੱਲ ਕੀਤੀ ਉਹਦੇ ਉਹ ਡੈਡੀ ਆਪ ਮੰਨਿਆ ਸਾਡੇ ਕੋਲ ਮੇਰੇ ਕੋਲ ਰਿਕਾਰਡਿੰਗ ਪਈ ਆ ਮੈਂ ਉਹਨਾਂ ਨੂੰ ਕਿਹਾ ਮੈਂ ਡੈਡੀ ਉਹਦੀ ਪਹਿਲਾਂ ਕਿਤੇ ਗੱਲਬਾਤ ਹੀ ਕਿ ਮੁੰਡੇ ਨਾਲ ਤੇ ਤੁਸੀਂ ਉੱਥੇ ਤੋੜ ਕੇ ਸਾਡੀ ਜ਼ਿੰਦਗੀ ਤੋਂ ਖਰਾਬ ਕੀਤੀ ਤੇ ਉਹ ਡੇਢ ਦਾ ਕਹਣਾ ਪੁੱਤ ਜਹਾਨੂੰ ਪਤਾ ਹੁੰਦਾ ਸਾਨੂੰ ਤੇ ਇਹ ਕਿ ਚੱਲ ਬਸ ਜੂਗੀ ਘਰ ਚ ਹੁਣ ਆਪਾਂ ਦੂਜੇ ਨਾਲ ਵਿਆਹ ਕੀਤਾ ਵਾ ਸ਼ਾਇਦ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰ ਆ ਜੂਗਾ ਤੇ ਮਤਲਬ ਗੋਲ ਮੋਲਿਆ ਜਵਾਬ ਦਿੱਤਾ ਕੋਈ ਸਪਸ਼ਟ ਜਵਾਬ ਉਹਨਾਂ ਨੂੰ ਮਿਲਿਆ ਮਤਲਬ ਇਹਦਾ ਮਤਲਬ ਉਹਨਾਂ ਨੂੰ ਪਤਾ ਵਾ ਕਿਹੜੇ ਮੁੰਡੇ ਨਾਲ ਭੱਜੀ ਆ ਉਹਨਾਂ ਕੋ ਸਾਰੀ ਇਨਫੋਰਮੇਸ਼ਨ ਆ ਇਹ ਸੈਕੰਡ ਮੈਰਿਜ ਵੀ ਉਹਨਾਂ ਦੀ ਪਹਿਲੇ ਖਾਨ ਤੋਂ ਵੀ ਡੇਢ ਕਿੰਨਾ ਦੇ ਹੀ ਸਾਨੂੰ ਜਿੱਦਾਂ ਨੂੰ ਦੱਸਿਆ ਕਿ ਡੇਢ ਮਹੀਨਾ ਉਹਦੇ ਨਾਲ ਰਹੀਆਂ ਮੁੰਡਾ ਬਾਹਰ ਚਲਾ ਗਿਆ ਬਾਅਦ ਵਿੱਚ ਮੇਰੀ ਯੋਧ ਘਰ ਦੇਣਾ ਅਣਬਣ ਹੋ ਗਈ ਤੇ ਮੈਂ ਵਾਪਸ ਆ ਗਏ ਹੁਣ ਸਾਨੂੰ ਇਹੀ ਸ਼ੱਕ ਹੈ ਕਿ ਪਹਿਲਾਂ ਵੀ ਇਹਦੀ ਗੱਲ ਮੁੰਡੇ ਨਾਲ ਚੱਲਦੀ ਸੀ ਪਹਿਲਾਂ ਵੀ ਇਹਨਾਂ ਨੇ ਇਹ ਪਲਾਨ ਬਣਾਇਆ ਕਿ ਉਹਨਾਂ ਦੀ ਇਮੇਜ ਖਰਾਬ ਕਰਕੇ ਕਿ ਆਪਾਂ ਘਰ ਦੇ ਸਾਹਮਣੇ ਸ਼ੋਅ ਹੋ ਜਾਈਏ ਕਿ ਮੈਂ ਚੰਗੀਆਂ ਕਿ ਮਲੋ ਉਹਦੇ ਘਰ ਦੇ ਬੁਰੇ ਆ ਠੀਕ ਆ ਉਹ ਥਾਂ ਤੋਂ ਬਾਅਦ ਤੇ ਇਹਨੇ ਸੈਕਿੰਡ ਮੈਜਰ ਮੈਨੇਗੇਟਿਵ ਇੰਟਰਵਿਊ ਤੇ ਨਾ ਤੇਰੇ ਹੀ ਤੇ ਤਿੰਨ ਹਫ਼ਤੇ ਚੋ ਵੀ ਮੇਰੇ ਖਿਆਲ ਨਾਲ ਸਿਰਫ 5-7 ਦਿਨ ਹੱਡੇ ਘੜੀ ਹੋਣੀ ਆ ਬਾਕੀ ਤਾਂ ਆਪਣੇ ਪੇਕੇ ਕੱਟੇ ਆ ਤੇ ਹੋਰ ਕੋਈ ਨਹੀਂ ਕੀ ਇਹ ਤੁਹਾਨੂੰ ਪੁਲਿਸ ਨੇ ਆਸ਼ਵਾਸਨ ਦਿੱਤਾ ਪੁਲਿਸ ਸਾਹਿਬ ਨੇ ਇਹ ਕਿਹਾ ਕਿ ਤੁਸੀਂ ਸਾਨੂੰ ਜਿਹੜੇ ਸਬੂਤ ਹੈ ਆਪਣੇ ਉਹ ਸਭ ਮੈਨੂੰ ਕਹਿੰਦੇ ਕਹਿੰਦੇ ਤੁਸੀਂ ਕਾਰ ਇੱਥੋਂ ਭੱਜਣ ਦੀ ਜਿਹੜੀ ਵੀਡੀਓ ਵਾ ਜਾਂ ਕਾਰ ਦੀ ਵੀਡੀਓ ਸਾਨੂੰ ਕਢਾ ਕੇ ਦਿਓ ਹਮੇ ਕੋ ਜਿਹੜੀ ਭੱਜਣ ਦੀ ਵੀਡੀਓ ਮੁੰਡੇ ਨਾਲ ਸਮਾਨ ਫੜਿਆ ਪੋਲੀ ਫਰੀ ਉਹ ਸਾਰੀ ਮੈਨੂੰ ਵੀਡੀਓ ਸਾਰੀ ਪਈ ਆ ਤੇ ਜਿਹੜੀ ਦੂਜੀ ਮੈਂ ਸਿਰਫ ਡੈਡੀਆਂ ਦੋਨੇ ਜਾਣੀਆਂ ਆ ਆਪਾਂ ਹੋਰ ਹੈਈ ਕੋਈ ਨਹੀਂ ਸਾਡੇ ਹਾਂਜੀ ਮੰਮੀ ਸਾਡੇ ਦਾ ਐਸ ਐਕਸਪਾਇਰ ਹੋ ਗਏ ਨੇ 2 ਸਾਲ ਪਹਿਲਾਂ 2-3 ਸਾਲ ਪਹਿਲਾਂ 2020-2022 ਵਿੱਚ ਉਤਬਾ ਮੈਂ ਤੇ ਮੇਰੇ ਡੈਡੀ ਵੱਸ ਤੋਂ ਦੋਨੇ ਜਾਣੇ ਪਿਓ ਪੁੱਤੀਆਂ ਪੈ ਗਏ ਆ ਡੈਡੀ ਸਾਈਡ ਐਕਸੀਡੈਂਟ ਆ ਉਹ ਤੇ ਜੋ ਦੋ ਮਹੀਨੇ ਹੋ ਗਏ ਬੈੱਡ ਤੇ ਪਏ ਆ ਤੇ ਉਤਬਾ ਮੈਂ ਇਕੱਲਾ ਹੀ ਕੰਮਕਾਰ ਕਰਦਾ ਆ ਪਿਆ ਜਿਹੜਾ ਕਰਦਾ ਆ ਘਰ ਦਾ ਸਾਨੂੰ ਤੇ ਇੱਕ ਚੰਗੀ ਕੁੜੀ ਆ ਚਲੋ ਸਾਡਾ ਘਰ ਚ ਰੋਟੀ ਭਗ ਜਾ ਕਰੋਗੀ ਸਾਨੂੰ ਥੋੜਾ ਸੋਖ ਹੋ ਜਾਊਗੀ ਪਰ ਸਾਨੂੰ ਕੀ ਪਤਾ ਕਿ ਹੁਣ ਆ ਲੋਕਾਂ ਦੇ ਦਿਲਾਂ ਵਿੱਚ ਕੀ ਆ ਕਿ ਇਹਨਾਂ ਨੇ ਪੂਰਾ ਗਰੋਹ ਹੀ ਬਣਾਇਆ ਹੋਇਆ ਜਾਂਨਾਂ ਨੇ